ਦੂਸਰੇ ਦਿਨ ਦੇ ਨਾ ਇੱਕ ਬਹੁਤ ਵੱਡਾ ਸੀਨ ਸੀਗਾ, ਉਹ ਕੱਟਿਆ ਗਿਆ ਸੀਨ। ਜਦੋਂ ਤੁਸੀਂ ਫਿਲਮ ਦੇਖੀ ਹੈ, ਤੁਹਾਨੂੰ ਮੈਂ ਦੱਸਦਾ, ਸਿਵਿਆ ਆਉਂਦਾ ਨਾ ਸਕੂਟਰ ਤੇ, ਫਰਸਟ੍ਰੇਸ਼ਨ 'ਚ ਬਾਹਰ ਆਉਂਦਾ ਕਿ ਵੀ ਯਾਰ ਇਹਨੂੰ ਮੈਂ ਹਨਾ ਰੋਕਿਆ ਸੀ, ਤੂੰ ਨਾ ਆ, ਹਨਾ, ਨਹੀਂ ਮੰਨਿਆ, ਮਰ ਗਿਆ।
ਹੂੰ।
ਕਿੱਕਰ ਕਹਿੰਦਾ ਕਿ ਭਾਜੀ ਕੀ ਹੋ ਗਿਆ, ਤੇ ਮੈਂ ਉਹਦੇ ਤੇ ਨਾ ਸਿਵਿਆ ਬਰਸ ਜਾਂਦਾ। ਤੁਹਾਡੇ ਕੋਲੋਂ ਬਰਫ਼ ਦਾ ਇੰਤਜ਼ਾਮ ਨਹੀਂ ਕੀਤਾ ਜਾ ਸਕਦਾ, ਸੜਦੀਆਂ ਪਈਆਂ ਲਾਸ਼ਾਂ।
ਅੱਛਾ।
ਅੰਦਰੋਂ ਦੀ ਉਹ ਮੇਰੇ ਨਿਕਲੀ, ਉਹ ਸਿਵਿਆ ਨਿਕਲਿਆ ਉਹ, ਕਿਉਂਕਿ ਮੈਂ ਮੰਨ ਗਿਆ ਸੀਗਾ ਕਿ ਵੀ
ਯਾਨੀ ਤੁਸੀਂ ਖੁਦ ਫੀਲ ਕੀਤਾ ਵੀ ਉੱਥੇ ਸਿਵਿਆ ਆਇਆ ਤੁਹਾਡੇ ਵਿੱਚ।
ਸਿਵਿਆ ਹੀ ਸੀ। ਦੂਸਰੇ ਦਿਨ ਦੇ ਨਾ ਇੱਕ ਬਹੁਤ ਵੱਡਾ ਸੀਨ ਸੀਗਾ, ਉਹ ਕੱਟਿਆ ਗਿਆ ਸੀਨ। ਐਕਚੁਅਲ ਦੇ ਵਿੱਚ ਉਹ ਬਹੁਤ ਵਧੀਆ ਸੀਨ ਸੀਗਾ ਸਾਰੇ ਐਕਟਰਸ ਦਾ।
ਅੱਛਾ।
ਜਦੋਂ ਤੁਸੀਂ ਫਿਲਮ ਦੇਖੀ ਹੈ, ਤੁਹਾਨੂੰ ਮੈਂ ਦੱਸਦਾ, ਸਿਵਿਆ ਆਉਂਦਾ ਨਾ ਸਕੂਟਰ ਤੇ, ਅੰਦਰ ਆਉਂਦਾ, ਅੰਦਰ ਕਹਿੰਦਾ ਕਿੱਥੇ ਆ, ਅੰਦਰ ਜਾਂਦਾ ਤੇ ਉਹ ਸੀਨ ਸੀਗਾ।
ਹੂੰ। ਹੂੰ। ਹੂੰ, ਬਿਲਕੁਲ ਸਟਾਰਟਿੰਗ।
ਫਿਰ ਉਹਦੇ ਲਾਗੇ ਵੀ ਬੈਠਦਾ, ਉਹ ਸੀਨ ਵੀ ਕੱਟਿਆ ਗਿਆ ਸੀਗਾ।
ਹੂੰ।
ਲਾਗੇ ਬੈਠ ਕੇ ਹਨਾ ਰੋਂਦਾ, ਫਿਰ ਬਾਹਰ ਆ ਕੇ ਫਰਸਟ੍ਰੇਸ਼ਨ 'ਚ ਬਾਹਰ ਆਉਂਦਾ ਕਿ ਵੀ ਯਾਰ ਇਹਨੂੰ ਮੈਂ ਹਨਾ ਰੋਕਿਆ ਸੀ, ਤੂੰ ਨਾ ਆ, ਹਨਾ, ਨਹੀਂ ਮੰਨਿਆ, ਮਰ ਗਿਆ।
ਅੱਛਾ। ਅੱਛਾ। ਹੂੰ।
ਫਰਸਟ੍ਰੇਸ਼ਨ 'ਚ ਬਾਹਰ ਆਉਂਦਾ ਤੇ ਬਾਹਰ ਆ ਕੇ ਨਾ ਕਿੱਕਰ ਉਹਨੂੰ ਕਹਿੰਦਾ, ਜੋ ਸੀਨ ਨਹੀਂ ਹੈ, ਕਿੱਕਰ ਕਹਿੰਦਾ ਕਿ ਭਾਜੀ ਕੀ ਹੋ ਗਿਆ, ਤੇ ਮੈਂ ਉਹਦੇ ਤੇ ਨਾ ਸਿਵਿਆ ਬਰਸ ਜਾਂਦਾ ਵੀ ਤੁਹਾਡੇ ਕੋਲੋਂ ਬਰਫ਼ ਦਾ ਇੰਤਜ਼ਾਮ ਨਹੀਂ ਕੀਤਾ ਜਾ ਸਕਦਾ, ਸੜਦੀਆਂ ਪਈਆਂ ਲਾਸ਼ਾਂ।
ਅੱਛਾ।
ਬੜਾ ਜ਼ਿਆਦਾ ਇੰਪੈਕਟਫੁਲ ਸੀਨ ਸੀਗਾ, ਬਰਸ ਜਾਂਦਾ ਸਿਵਿਆ, ਜਿਹੜਾ ਸਿਵਿਆ ਬਹੁਤ ਸ਼ਾਂਤ ਹੈ। ਸੋ ਇਹ ਚੀਜ਼ਾਂ ਸੀਗੀਆਂ।
ਇਹ ਕੱਟਤੀਆਂ ਸੀ?
ਹਾਂ, ਇਹ ਕੱਟਿਆ ਗਿਆ, ਹੁੰਦੀਆਂ ਚੀਜ਼ਾਂ, ਇਹ ਵੀ ਹੁਕਮ ਆ
ਹੂੰ, ਹੂੰ, ਹੂੰ। ਪਰ ਇਹ ਚੀਜ਼ ਜਦੋਂ ਮੈਂ ਸੁਣ ਰਿਹਾ, ਮੈਂ ਜੇ ਇਸ ਚੀਜ਼ ਨੂੰ ਜਿਵੇਂ ਹੁਣ ਮਾਈਂਡ ਦੇ ਵਿੱਚ ਇਮੇਜ ਕ੍ਰੀਏਟ ਹੋ ਰਹੀ ਹੈ ਵੀ ਕਿਸ ਤਰੀਕੇ ਨਾਲ ਉਹ ਚੀਜ਼ ਨਿਭਾਈ ਜਾਂਦੀ ਹੋਊਗੀ, ਵੀ ਉਹ ਚੀਜ਼ ਬੜਾ ਗੂਜ਼ਬੰਪ ਵਾਲਾ।
ਮੈਨੂੰ। ਹਾਂ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੇਰੀਏਸ਼ਨ ਸੀਗੀ ਕਿ ਵੀ ਇੱਕ ਉਹ ਬੌਂਡ, ਬਹੁਤ ਜ਼ਿਆਦਾ ਬੌਂਡ ਸੀਗਾ ਚਮਕੀਲੇ ਦਾ ਅਤੇ ਸਿਵਿਆ ਸਾਹਿਬ ਦਾ, ਕਿ ਵੀ ਉੱਥੋਂ ਪਤਾ ਲੱਗਾ ਸੀਗਾ, ਪਤਾ ਲੱਗਣਾ ਸੀ ਆਡੀਅੰਸ ਨੂੰ ਕਿ ਵੀ ਕਿੰਨਾ ਜ਼ਿਆਦਾ ਪਿਆਰ ਸੀਗਾ, ਪਿਆਰ ਸੀਗਾ ਹੈ ਨਾ ਭਰਾਵਾਂ ਵਾਲਾ, ਅਤੇ ਬਰਸ ਜਾਂਦਾ ਇੱਧਰ ਹੈ ਨਾ ਸਾਰੀਆਂ ਚੀਜ਼ਾਂ।
ਹਾਂ। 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 ਹੂੰ। ਵੀ ਅਸਲ 'ਚ ਕਨੈਕਸ਼ਨ ਕੀ ਸੀ ਇਹਨਾਂ 'ਚ? ਪਿਆਰ ਸੀ। ਹੂੰ, ਹੂੰ।
ਫਿਰ ਉੱਥੋਂ ਪਤਾ ਲੱਗਦਾ ਕਿ ਬੜਾ ਕਮਾਂਡਿੰਗ ਕੋਈ ਬੰਦਾ ਆਇਆ ਫਿਰ।
ਹੂੰ।
ਬਟ ਚਲੋ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਫਿਲਮ ਦੀ ਡਿਊਰੇਸ਼ਨ ਨੂੰ ਲੈ ਕੇ, ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਕੰਪਰੋਮਾਈਜ਼ੇਸ਼ਨ ਹੋ ਜਾਂਦੀ, ਕੰਪਰੋਮਾਈਜ਼ ਕਰ ਲੈਂਦੇ, ਕੱਟਿਆ ਗਿਆ। ਮੇਰਾ ਇਕੱਲੇ ਦਾ ਨਹੀਂ, ਬੜੇ ਜਾਣੇ ਦੇ ਸੀਨ ਕੱਟੇ ਗਏ, ਠੀਕ ਹੈ, ਕੋਈ ਗੱਲ ਨਹੀਂ।
ਹੂੰ।
ਸੋ ਉਸ ਜਗ੍ਹਾ 'ਤੇ ਜਦੋਂ ਫਰਸਟ੍ਰੇਸ਼ਨ ਹੋ ਕੇ ਜਦੋਂ ਬਾਹਰ ਨਿਕਲਦਾ ਨਾ, ਉਹ ਸੀਨ ਇੰਨਾ ਜ਼ਿਆਦਾ ਇੰਪੋਰਟੈਂਟ ਸੀਗਾ, ਉੱਥੇ ਰੋਣਾ ਬਹੁਤ ਇੰਪੋਰਟੈਂਟ ਸੀ ਔਨ ਟਾਈਮ। ਮੈਂ ਇੱਕ ਵਾਰੀ ਗਲਿਸਰੀਨ ਯੂਜ਼ ਕਰ ਲਈ ਹੈ ਨਾ, ਪਹਿਲੇ ਦਿਨ ਈਜ਼ੀ ਲੈ ਗਿਆ, ਦੂਜੇ ਦਿਨ ਯੂਜ਼ ਕਰ ਲਈ ਇੱਕ ਹੈ ਨਾ, ਨਹੀਂ, ਪਹਿਲੇ ਦਿਨ ਯੂਜ਼ ਕੀਤੀ ਸੀ ਨਾ, ਉਹ ਪਹਿਲੇ ਸੀਗਾ ਕਿ ਸਕੂਟਰ 'ਤੇ ਅੰਦਰ ਜਾਂਦਿਆਂ ਬਹਿੰਦਿਆਂ ਦਾ ਸੀਨ, ਦੂਸਰੇ ਦਿਨ ਸੀਗਾ ਅੰਦਰੋਂ ਬਾਹਰ ਆਉਂਦਿਆਂ ਹੈ ਨਾ, ਬਾਹਰ ਆ ਕੇ ਬਾਕੀਆਂ ਨੂੰ ਕਹਿੰਦਾ ਪਿਆ ਕਿ ਯਾਰ ਤੁਸੀਂ ਧਿਆਨ ਨਹੀਂ ਰੱਖਿਆ।
ਸੇਮ ਸੀਨ 'ਤੇ? ਅੱਛਾ। ਹੂੰ।
ਉਹ ਸੀਨ ਬੜਾ ਇੰਪੋਰਟੈਂਟ ਸੀਗਾ।
ਹੂੰ। ਹੂੰ, ਹੂੰ, ਹੂੰ।
ਮੈਂ ਹੁਣ ਤਿਆਰ ਤਾਂ ਸੀ ਨਹੀਂ ਅੰਦਰੋਂ, ਮੈਂ ਗਲਿਸਰੀਨ ਵਰਤਦਾ ਗਿਆ, ਉਹ ਮੇਰੇ ਤੋਂ ਪੈ ਗਈ ਜ਼ਿਆਦਾ ਗਲਿਸਰੀਨ, ਉਹ ਸੀਨ ਦੇ ਵਿੱਚ ਹੀ ਮੇਰੀਆਂ ਅੱਖਾਂ ਸੜ ਗਈਆਂ, ਉਹ ਇੰਨੀਆਂ ਜ਼ਿਆਦੀਆਂ ਅੱਖਾਂ ਸੜ ਗਈਆਂ।
<chuckles>
ਮੈਂ ਸੀਨ ਚੱਲਦਾ ਪਿਆ ਕੰਟੀਨਿਊਸਲੀ, ਮੈਂ ਤੜਪਦਾ ਰਿਹਾ, ਮੈਂ ਕੀ ਕਰ ਲਿਆ, ਮੈਂ ਬੈਂਡ ਨਾ ਵਜਾ ਲਾਂ, ਇੱਕ ਸੀਨ ਪਿੱਛੇ ਕੰਮ ਖਰਾਬ ਹੋ ਜਾਣਾ। ਸੀਨ ਕੱਟ ਹੋਇਆ, ਮੈਂ ਸਰ ਨੂੰ ਫਰਸਟ੍ਰੇਟ ਹੋ ਗਿਆ ਅਤੇ ਮੈਂ ਸਰ ਨੂੰ ਕਿਹਾ, ਮੈਂ ਕਿਹਾ ਸਰ ਮੈਂ ਗਲਿਸਰੀਨ ਯੂਜ਼ ਨਹੀਂ ਕਰ ਰਿਹਾ, ਰਿਕੁਐਸਟ ਆ ਮੈਨੂੰ ਟਾਈਮ ਦਿੱਤਾ ਜਾਏ। imtiaz ali ਸਰ ਨੂੰ ਇੱਦਾਂ ਕੌਣ ਬੋਲ ਸਕਦਾ, ਉਹ ਵੱਡਾ ਡਾਇਰੈਕਟਰ ਆ। ਮੈਂ ਬੋਲਤਾ, ਮੈਂ ਕਿਹਾ ਸਰ ਮੈਨੂੰ ਟਾਈਮ ਚਾਹੀਦਾ, ਮੈਂ ਹੁਣ ਤੋਂ ਗਲਿਸਰੀਨ ਯੂਜ਼ ਨਹੀਂ ਕਰੂੰਗਾ।
ਕਹਿੰਦੇ ਠੀਕ ਆ, ਕੋਈ ਗੱਲ ਨਹੀਂ। ਫਿਰ ਮੈਂ ਸੋਚਿਆ ਕੀ ਕਰਾਂ, ਕੀ ਕਰਾਂ, ਕੀ ਕਰਾਂ, ਅੱਥਰੂ ਕਿੱਥੋਂ ਲਿਆਵਾਂ? ਫਿਰ ਮੇਰੇ ਦਿਮਾਗ 'ਚ ਆਇਆ ਆਈਡੀਆ। ਜਦੋਂ ਮੈਂ ਰਿਹਰਸਲਸ ਕਰਦਾ ਹੁੰਦਾ ਸੀਗਾ, ਇੱਕ ਬਹੁਤ ਸੋਹਣਾ ਸੀਨ ਆ ਜਿੱਥੋਂ ਪਤਾ ਲੱਗਦਾ ਕਿ ਵੀ ਸਿਵਿਆ ਦਾ ਚਮਕੀਲੇ ਨਾਲ ਕਿੰਨਾ ਪਿਆਰ ਸੀ। ਫੋਨ ਕੱਟ, ਜੋ ਫੋਨ ਕੱਟ ਸੀ ਨਾ, ਜੋ ਫੋਨ ਕੱਟ ਸੀਨ, ਜਦੋਂ ਕਹਿੰਦਾ ਕਿ ਵੀ ਤੂੰ ਇੰਡੀਆ ਨਾ ਆਈ, ਮੈਂ ਕਿਹਾ ਉਹ ਸਕ੍ਰਿਪਟ ਲੈ ਕੇ ਆਓ। ਉਹ ਮੈਂ ਸੀਨ ਨੂੰ ਰੀਡ ਕੀਤਾ ਇੱਕ ਵਾਰ, ਦੋ ਵਾਰ, ਹੈ ਨਾ, ਸੀਨ ਨੂੰ ਰੀਡ ਕੀਤਾ, ਮਹਿਸੂਸ ਕੀਤਾ। ਇਹਨੂੰ ਰੋਕਦਾ ਸੀ ਪਤੰਦਰ ਨੂੰ ਮੈਂ, ਸਾਹਮਣੇ ਲਾਸ਼ ਪਈ ਹੈ, ਨਿਕਲ ਗਿਆ ਰੋਣਾ।
ਹੂੰ
ਅਤੇ ਉਹ ਫਿਰ ਮੈਂ ਲਗਾਤਾਰ 4 ਦਿਨ ਜੋ ਸ਼ੂਟ ਹੋਇਆ ਨਾ, ਨਰੇਸ਼ਨ ਚੱਲੀ ਹੈ 4-5 ਦਿਨ, ਆਹੀ ਕੀਤਾ ਮੈਂ। ਮੈਂ ਫੋਨ ਕੱਟ ਲੈ ਕੇ ਨਰੇਟ, ਡਾਇਲੋਗਸ ਮੇਰੇ ਕੁਝ ਹੋਰ ਹੁੰਦੇ ਸੀਗੇ ਅਤੇ ਪਰ ਮੈਂ ਕੀ ਕਹਿੰਦਾ ਸੀਗਾ, ਸਰ ਮੈਂ ਗਲਿਸਰੀਨ ਯੂਜ਼ ਕਰ ਰਿਹਾ।
ਹੂੰ ਪਰ ਪੜ੍ਹ ਤੁਸੀਂ ਕੁਝ ਹੋਰ ਰਹੇ ਹੋ।
ਉਹ ਰੁਕਦੇ ਸੀ ਮੇਰੇ ਵਾਸਤੇ, ਇਮਤਿਆਜ਼ ਸਰ ਰੁਕਦੇ ਸੀਗੇ, ਪੂਰਾ ਸੈੱਟ ਰੁਕਦਾ ਸੀਗਾ।
ਹੂੰ
ਉਹ ਕਹਿੰਦੇ ਸੀ, "Upinder, whenever you ready." ਮੈਂ ਫੋਨ ਕੱਟ ਪੜ੍ਹਦਾ ਸੀਗਾ, ਸਾਹਮਣੇ ਮਹਿਸੂਸ ਕਰਦਾ ਸੀ ਪਿੱਛੇ ਲਾਸ਼ ਪਈ ਆ, ਹੋ ਜਾਂਦਾ ਸੀ ਰੈਡੀ। ਜਿਹੜੀ ਤੁਸੀਂ ਨਰੇਸ਼ਨ ਦੇਖੀ ਆ ਨਾ,
ਹੂੰ
ਇੰਨੇ ਕੁ ਜ਼ਿਆਦਾ ਅੰਦਰੋਂ ਦੀ ਉਹ ਮੇਰੇ ਨਿਕਲੀ, ਉਹ ਸਿਵਿਆ ਨਿਕਲਿਆ ਉਹ, ਕਿਉਂਕਿ ਮੈਂ ਮੰਨ ਗਿਆ ਸੀਗਾ ਕਿ ਵੀ
ਯਾਨੀ ਤੁਸੀਂ ਖੁਦ ਫੀਲ ਕੀਤਾ ਵੀ ਉੱਥੇ ਸਿਵਿਆ ਆਇਆ ਤੁਹਾਡੇ ਵਿੱਚ।
ਸਿਵਿਆ ਹੀ ਸੀ, ਸਿਵਿਆ ਹੀ ਸੀ ਵੀ ਉਹ ਫੋਨ ਕੱਟ ਪੜ੍ਹਦਾ ਸੀਗਾ ਮੈਂ, ਰੋਜ਼ ਪੜ੍ਹਦਾ ਸੀ ਰੋਜ਼।
ਹੂੰ ਹੂੰ
ਉਹ ਫਾਰਮੂਲਾ ਸੀ ਮੇਰਾ। ਇਹ ਮੈਂ ਸੋਚ ਕੇ ਨਹੀਂ ਕਿਹਾ ਸੀਗਾ।
ਹੂੰ
ਮੌਕੇ 'ਤੇ ਮੈਂ ਕਿਹਾ ਕਿ ਵੀ ਮੈਂ ਕੀ ਕਰਾਂ, ਮੈਨੂੰ ਕੋਈ ਹੱਲ ਨਹੀਂ ਲੱਭ ਰਿਹਾ। ਸਾਡਾ ਜਵਾਬ ਤੁਹਾਡੇ ਅੰਦਰ ਹੀ ਹੁੰਦਾ, ਤੁਹਾਨੂੰ ਲੱਭਣਾ ਪੈਂਦਾ।
ਬਿਲਕੁਲ।
ਅਤੇ ਮੈਂ ਫੋਨ ਕੱਟ ਡੇਲੀ ਪੜ੍ਹਦਾ ਸੀਗਾ। ਉਹ ਸੀਨ ਤੋਂ ਪਹਿਲੇ ਮੈਂ ਫੋਨ ਕੱਟ ਪੜ੍ਹਨਾ ਅਤੇ ਫਿਰ ਮੈਂ ਸੀਨ ਕਰ ਲੈਣਾ। ਕਈ ਵਾਰੀ ਇੱਦਾਂ ਵੀ ਹੋਇਆ ਕਿ ਵੀ ਪਹਿਲੇ ਟੇਕ 'ਚ ਹੀ ਖਤਮ ਹੋ ਗਿਆ, ਡਨ ਹੋ ਗਿਆ।
ਹੂੰ
ਮੈਂ ਕਹਿਣਾ ਯਾਰ ਇਹ ਹੋ ਕੀ ਰਿਹਾ, ਵੀ ਸ਼ੁਕਰ ਆ। ਮੈਨੂੰ ਇਹ ਬੜਾ ਡਰ ਹੁੰਦਾ ਸੀਗਾ ਕਿ ਮੈਂ ਟੇਕਸ ਨਾ ਲੈ ਲਾਂ, ਹੈ ਨਾ।
ਹੂੰ
ਪਹਿਲਾਂ ਹੀ ਮੈਂ ਸੀਨ ਤੋਂ ਪਹਿਲਾਂ ਹੀ ਮੈਂ 10-15 ਸੈਕਿੰਡ, 20 ਸੈਕਿੰਡ ਮੈਂ ਸਾਰਿਆਂ ਨੂੰ ਰੁਕਣ ਲਈ ਕਹਿੰਦਾ, ਮੈਂ ਟੇਕਸ ਨਹੀਂ ਲੈ ਸਕਦਾ ਜ਼ਿਆਦਾ, ਹੈ ਨਾ, ਵੀ ਥੋੜ੍ਹਾ ਜਿਹਾ ਚੰਗਾ ਨਹੀਂ ਸਮਝਦਾ ਸੀਗਾ ਮੈਂ ਕਿ ਯਾਰ ਕੀ ਸੋਚਣਗੇ।
ਹੂੰ ਠੀਕ ਹੈ, ਠੀਕ ਹੈ।
ਸੋ ਇਹ ਗੱਲਾਂ ਹੋਈਆਂ। ਫਿਰ ਉੱਥੋਂ ਦੀ ਫਿਰ ਮੈਂ ਵਧੀਆ ਤਰੀਕੇ ਦੇ ਨਾਲ ਮੈਨੂੰ ਪਤਾ ਲੱਗ ਗਿਆ ਕਿ ਵੀ ਗੇਮ ਕੀ ਹੈ। ਗੇਮ ਮੈਂ ਕਰੈਕ ਕਰ ਲਈ। ਮੈਂ ਉਹ ਸਿਵਿਆ ਸਾਹਿਬ ਦਾ, ਚਮਕੀਲੇ ਦਾ ਮੈਂ ਫੋਨ ਕੱਟ ਪੜ੍ਹਨਾ, ਮਹਿਸੂਸ ਕਰਨਾ, ਐਕਚੁਅਲ 'ਚ ਰੋਣਾ ਨਿਕਲ ਆਉਣਾ ਅਤੇ ਹਾਂ, ਉਹ ਐਕਟ ਪਾਣੀ ਵਾਂਗ, ਉਹ ਨਾ ਫਲੋ ਵਾਂਗ ਉਹ ਸਿਵਿਆ ਦਾ ਕੰਮ ਨਿਕਲਦਾ ਰਿਹਾ।
ਹੂੰ ਤੇ ਉਹ ਰੋਲ ਨੂੰ ਪਲੇ ਕਰਨਾ ਆਇਆ ਹੂੰ।
ਮਤਲਬ ਕਿ ਜਿਵੇਂ ਕੋਈ ਕਿਸੇ ਨੂੰ ਫੋਨ ਕਰਕੇ ਕਹਿੰਦਾ ਨਹੀਂ, ਸਿਵਿਆ ਸਾਹਿਬ ਆ ਜਾਓ, ਤੁਹਾਡਾ ਕੰਮ ਆ ਗਿਆ, ਅਤੇ ਉਹ ਵਾਲਾ ਕੰਮ ਮੇਰੇ ਨਾਲ ਹੁੰਦਾ ਰਿਹਾ। ਸਿਵਿਆ ਸਾਹਿਬ ਨੂੰ ਬੁਲਾ ਲੈਂਦਾ ਸੀਗਾ ਮੈਂ ਫੋਨ ਕਰਕੇ ਅਤੇ ਸਿਵਿਆ ਸਾਹਿਬ ਆ ਜਾਂਦੇ।
<laughs>
ਸੋ ਖੈਰ।